ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਈਆਂ ਸੋਇਆਬੀਨ ਦੀਆਂ ਵੜੀਆਂ। ਬਹੁਤ ਮਜ਼ੇਦਾਰ ਬਣੀਆਂ ਨੇ, ਬਹੁਤ ਟੇਸਟ ਸਬਜ਼ੀ ਬਣਦੀ ਹੈ, ਬਹੁਤ ਜਲਦੀ ਬਣਦੀ ਆ। ਆਪਾਂ ਨੂੰ ਹੈ ਕਿ ਜਲਦੀ 'ਚ ਆਪਾਂ ਨੂੰ ਬਹੁਤ ਥੋੜ੍ਹਾ ਟਾਈਮ ਆਪਣੇ ਕੋਲ, ਬਹੁਤ ਜਲਦੀ ਬਣਾ ਕੇ ਸਬਜ਼ੀ ਆਪਾਂ ਤਿਆਰ ਕਰ ਸਕਦੇ ਹਾਂ ਇਹ। ਜੇ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਕੜਾਹੀ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਇਹਨੂੰ ਬੋਇਲ ਕਰਾਂਗੇ। ਥੋੜ੍ਹਾ ਜਿੰਨਾ ਆਪਾਂ ਜਿੰਨੀ ਕੁ ਵੜੀ ਪਾਉਣੀ ਹਿਸਾਬ ਨਾਲ ਪਾਣੀ ਪਾ ਲੈਣਾ ਆ। ਇਹਨੂੰ ਹੁਣ ਕਰਕੇ ਇਹਦੇ ਵਿੱਚ ਪਾਤੀਆਂ ਬੜੀਆਂ, ਇੱਕ ਕੱਪ ਪਾਈਆਂ ਮੈਂ ਬੜੀਆਂ, ਬਹੁਤ ਜ਼ਿਆਦਾ ਨਹੀਂ ਬਣਾਉਣੀਆਂ, ਥੋੜ੍ਹੀਆਂ ਜਿਹੀਆਂ ਬਣਾਉਂਗੀ। ਇਹਨੂੰ ਧਰਤਾ ਹੁਣ ਮੈਂ ਉੱਪਰ ਹੀਟ 'ਤੇ। ਆ ਦੇਖੋ, ਬੋਇਲ ਆ ਗਿਆ ਬੜੀਆਂ ਨੂੰ, ਬਿਲਕੁਲ ਸੌਫਟ ਹੋ ਜਾਣਾ। ਆਪਾਂ ਧਿਆਨ ਰੱਖਣਾ, ਪੂਰੀ ਤਰ੍ਹਾਂ ਉਬਲ ਕੇ ਨਾ ਪੂਰੀ ਤਰ੍ਹਾਂ ਸੌਫਟ ਹੋ ਜਾਣੀ ਚਾਹੀਦੀਆਂ ਇਹ। ਇਹਨੂੰ ਆਪਾਂ ਠੰਡੇ ਪਾਣੀ ਵਿੱਚ ਪਾਤਾ। ਹੁਣ ਸਾਰੀਆਂ ਸਟ੍ਰੇਨ ਕਰਕੇ ਸਾਰਾ ਪਾਣੀ ਦਿੱਤਾ ਕੱਢ ਇਹਦਾ। ਹੁਣ ਠੰਡਾ ਪਾਣੀ ਪਾ ਕੇ ਨਿਚੋੜ ਦੇਣੀ ਹੈ ਚੰਗੀ ਤਰ੍ਹਾਂ। ਆਪਾਂ ਸਾਰੀਆਂ ਵੜੀਆਂ ਨਿਚੋੜ ਕੇ ਸਾਰਾ ਪਾਊਡਰ ਜਿਹਾ ਜਿਹੜਾ ਵਿੱਚੋਂ ਇਹ ਕੱਢ ਦਾਂਗੇ ਇਹਦੇ। ਠੰਡੀਆਂ ਵੀ ਹੋ ਜਾਣ ਤੇ ਪਾਣੀ ਪਾਊਡਰ ਵੀ ਸਾਰਾ ਨਿਕਲ ਜਾਣ, ਧਿਆਨ ਰੱਖਣਾ ਚੰਗੀ ਤਰ੍ਹਾਂ ਕਰਕੇ ਇਹਨਾਂ ਨੂੰ ਨਿਚੋੜ ਕੇ ਹੁਣ ਬਾਉਲ ਦੇ ਵਿੱਚ ਸਾਰਾ ਨਿਚੋੜ ਕੇ ਪਾਊਡਰ ਕੱਢ ਕੇ ਇਹਨੂੰ ਬਾਉਲ ਦੇ ਵਿੱਚ ਪਾ ਦਾਂਗੇ। ਘੁੱਟ ਕੇ ਨਿਚੋੜ ਲੈਣੀ, ਸਾਰਾ ਪਾਣੀ ਕੱਢ ਦੇਣਾ ਆਲਤੂ ਫਾਲਤੂ ਜਿਹੜਾ ਇਹਦੇ 'ਚ ਹੈਗਾ। ਸਾਰਾ ਪਾਣੀ ਦਿੱਤਾ ਕੱਢ, ਆਪਾਂ ਇਹਨਾਂ ਨੂੰ ਪਾਤਾ ਇਹਦੇ ਵਿੱਚ। ਅਗਲਾ ਪ੍ਰੋਸੈਸ ਹੁਣ ਆਪਾਂ ਦੇਖੀਏ ਕੀ ਕਰਦੇ ਹਾਂ ਆਪਾਂ ਇਹਦੇ ਤੋਂ ਹੋ ਸਕੇ। ਸਾਰੀਆਂ ਵੜੀਆਂ ਆਪਾਂ ਚੰਗੀ ਤਰ੍ਹਾਂ ਨਿਚੋੜ ਲਈਆਂ। ਉਹੀ ਕੜਾਹੀ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਸੁਕਾ ਲਿਆ, ਉਹਦੇ ਵਿੱਚ ਪਾ ਲਿਆ ਪਾਣੀ, ਸੌਰੀ ਤੇਲ ਪਾਇਆ ਸਰ੍ਹੋਂ ਦਾ। ਥੋੜ੍ਹਾ ਖੁੱਲ੍ਹਾ ਤੇਲ ਪਾਇਆ ਮੈਂ, ਥੋੜ੍ਹਾ ਜਿਹਾ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਬੜੀਆਂ ਫਰਾਈ ਕਰਨੀਆਂ ਇਹਦੇ ਵਿੱਚ। ਹਾਂਜੀ, ਤੇਲ ਹੋ ਗਿਆ ਗਰਮ ਆਪਣਾ, ਬੜੀਆਂ ਆਪਾਂ ਇਹ 'ਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ। ਬੜੀਆਂ ਨੂੰ ਕ੍ਰਿਸਪੀ ਜਿਹੀਆਂ ਕਰ ਦੇਣੀਆਂ, ਭੁੰਨ ਕੇ ਵਧੀਆ ਕਰ ਦੇਣੀਆਂ ਨੇ ਬਸ। ਬੜੀਆਂ 'ਚ ਪਾਣੀ ਨਾ ਰਵੇ, ਘੁੱਟ ਕੇ ਨਿਚੋੜਨੀ ਚੰਗੀ ਤਰ੍ਹਾਂ, ਫਿਰ ਜਲਦੀ ਹੋ ਜਾਣਗੀਆਂ ਆਪਣੀਆਂ ਫਰਾਈ ਇਹ, ਨਾਲੇ ਛਿੱਟੇ ਨਹੀਂ ਪੈਣਗੇ ਆਪਣੇ ਉੱਪਰ ਚੰਗੀ ਤਰ੍ਹਾਂ ਬਹੁਤ ਜ਼ਿਆਦਾ। ਬੜੀਆਂ ਦਾ ਕਲਰ ਚੇਂਜ ਹੋ ਚੱਲੇ ਦੇਖੋ। ਥੋੜ੍ਹਾ ਟਾਈਮ ਲੱਗ ਜੂ, ਪਰ ਚੰਗੀ ਤਰ੍ਹਾਂ ਕਰਨੀਆਂ ਨੇ, ਇੰਨਾ ਥੋੜ੍ਹਾ ਨਹੀਂ ਰਹਿਣ ਦੇਣੀਆਂ ਵੀ ਗਿੱਲੀਆਂ ਹੀ ਨਹੀਂ ਰਹਿਣ ਦੇਣੀਆਂ ਆਪਾਂ ਨੇ। ਇਹ ਸਟੈਪ ਹੈਗਾ ਆਪਾਂ ਚੰਗੀ ਤਰ੍ਹਾਂ ਕਰਨਾ ਬਸ, ਬਸ ਸਬਜ਼ੀ ਵਧੀਆ ਬਣੂਗੀ ਆਪਣੀ।
ਦੇਖੋ ਸਹੀ ਹੋ ਗਈਆਂ। ਆਪਾਂ ਇਹਨੂੰ ਕੱਢ ਕੇ ਤੇਲ ਦੇ ਵਿੱਚੋਂ ਬਾਹਰ ਉਹੀ ਵਾਲੇ ਬਾਉਲ ਦੇ ਵਿੱਚ ਪਾ ਲਿਆ ਸੁਕਾ ਕੇ ਉਹਨੂੰ। ਸਾਰੀਆਂ ਬੜੀਆਂ ਕੱਢ ਕੇ ਇਹ 'ਚ ਪਾ ਲੈਣੀਆਂ ਆਪਾਂ ਨੇ। ਬਹੁਤ ਜਲਦੀ ਸਬਜ਼ੀ ਬਣਦੀ, ਬਹੁਤ ਜਲਦੀ ਬਣ ਜਾਂਦੀ, ਬਹੁਤ ਟਾਈਮ ਨਹੀਂ ਲੱਗਦਾ ਇਹਨੂੰ ਔਰ ਬਹੁਤ ਟੇਸਟੀ ਬਣਦੀ ਹੈ। ਪਨੀਰ ਪਨੂਰ ਸਭ ਫਿੱਕੇ ਪੈ ਜਾਂਦੇ ਇਹਦੇ ਪਿੱਛੇ। ਪਨੀਰ ਤਾਂ ਅੱਜ ਕੱਲ੍ਹ ਪਿਓਰ ਨਹੀਂ ਆਉਂਦਾ, ਤਾਂ ਕਰਕੇ ਪਨੀਰ ਮੈਨੂੰ ਬਿਲਕੁਲ ਪਸੰਦ ਨਹੀਂ, ਬਹੁਤ ਘੱਟ ਬਣਾਉਂਦੀ ਪਨੀਰ ਤਾਂ ਮੈਂ। ਪਾ ਲਈਆਂ। ਇਹਦੇ ਵਿੱਚ ਆਪਾਂ ਹੁਣ ਹੈਗਾ ਦਹੀਂ। ਦਹੀਂ ਥੋੜ੍ਹਾ ਜਿਹਾ ਮੇਰੇ ਕੋਲ ਜਿੰਨਾ ਕੁ ਹੈਗਾ ਮੈਂ ਉਨਾ ਕੁ ਪਾ ਲੈਣਾ, ਪਰ ਸਬਜ਼ੀ ਵਧੀਆ ਬਣ ਜਾਣੀ ਪੂਰੀ ਹੈਗੀ। ਇਹ 'ਚ ਲੂਣ ਮਿਰਚ ਪਾਤੀ ਹੈ ਦਹੀਂ ਦੇ ਵਿੱਚ, ਧਨੀਆ ਪਾਊਡਰ ਪਾਤਾ ਆਪਾਂ ਨੇ, ਹਲਦੀ ਪਾਈ ਆ ਥੋੜ੍ਹੀ ਜਿਹੀ। ਜਿੰਨੀ ਕੁ ਸਬਜ਼ੀ ਪਾਉਣੀ ਸਾਰੀ ਹਲਦੀ ਇਹ ਵਿੱਚ ਪਾਤੀ ਆਪਾਂ ਨੇ। ਚੰਗੀ ਤਰ੍ਹਾਂ ਫੈਂਟ ਲਿਆ ਦਹੀਂ ਨੂੰ। ਹੁਣ ਅੱਧਾ ਕੱਪ ਨੇ ਧਨੀਆ, ਕਸੂਰੀ ਮੇਥੀ ਪਾਈ ਹੈ ਥੋੜ੍ਹੀ ਜਿਹੀ ਮੈਂ। ਸਾਰਾ ਕੁਛ ਪਾ ਕੇ ਚੰਗੀ ਤਰ੍ਹਾਂ ਦਹੀਂ ਫੈਂਟ ਲੈਣਾ। ਦਹੀਂ ਪਾ ਦੂੰਗੀ ਮੈਂ ਬੜੀਆਂ ਦੇ ਵਿੱਚ। ਮੈਰੀਨੇਟ ਕਰਕੇ ਇਹਨਾਂ ਨੂੰ ਰੱਖ ਦੇਣਾ ਆਪਾਂ 10 ਮਿੰਟ ਲਈ। ਫਿਰ ਆਪਾਂ ਮਸਾਲਾ ਤਿਆਰ ਕਰਾਂਗੇ ਇਹਦਾ। ਬੜੀਆਂ ਥੋੜ੍ਹੀਆਂ ਲਈ ਇੰਨਾ ਕੁ ਦਹੀਂ ਬਹੁਤ ਆ, ਜੇ ਥੋੜ੍ਹੀ ਜ਼ਿਆਦਾਤਰ ਬੜੀਆਂ ਤੋਂ ਜ਼ਿਆਦਾ ਦਹੀਂ ਪਾ ਸਕਦੇ ਹੋ, ਪਰ ਬੜੀਆਂ ਲਈ ਬਹੁਤ ਦਹੀਂ ਇੰਨਾ ਕੁ, ਬੜੀਆਂ ਥੋੜ੍ਹੀ ਸਬਜ਼ੀ ਬਣਾਈ, ਬਹੁਤ ਜ਼ਿਆਦਾ ਨਹੀਂ ਬਣਾਈ ਹੋਈ ਇਹਦੇ ਲਈ। ਮੈਰੀਨੇਟ ਕਰਕੇ ਇਹਨਾਂ ਨੂੰ ਰੱਖ ਦਾਂਗੇ ਆਪਾਂ ਹੁਣ ਇੱਕ ਸਾਈਡ 'ਤੇ ਢੱਕ ਕੇ। ਹੁਣ ਆਪਾਂ ਕਰਦੇ ਹਾਂ ਅਗਲੇ ਪ੍ਰੋਸੈਸ ਵੱਲ ਚੱਲਦੇ ਹਾਂ। ਇਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਤੇਲ ਮੈਂ ਵਿੱਚੋਂ ਕੱਢਤਾ, ਫਾਲਤੂ ਤੇਲ ਜਿਹੜਾ ਸੀ ਮੈਂ ਕੱਢਤਾ, ਥੋੜ੍ਹਾ ਤੇਲ ਰਹਿਣ ਤਾ ਵਿੱਚ ਜਿੰਨਾ ਕੁ ਆਪਾਂ ਨੂੰ ਲੋੜ ਆ। ਇਹ 'ਚ ਪਾਉਂਗੀ ਹੁਣ ਅੱਗੇ ਲਸਣ, ਪਿਆਜ਼ ਅਤੇ ਅਦਰਕ ਨੂੰ ਮੈਂ ਆਪਣਾ ਕਰ ਲਿਆ ਹੋਇਆ ਚੋਪਰ ਦੇ ਵਿੱਚ। ਜੀਰਾ ਪਾਇਆ ਥੋੜ੍ਹਾ ਜਿਹਾ ਤੇਲ ਦੇ ਵਿੱਚ। ਜੀਰਾ ਤੇ ਪਤਾ ਤੁਹਾਨੂੰ ਜੀਰਾ ਤਾਂ ਪਾਉਣਾ ਹੀ ਹੁੰਦਾ ਤੜਕੇ ਤੋਂ ਪਹਿਲਾਂ, ਜੀਰਾ ਪਾਉਣਾ ਕਰੈਕਲ ਕਰਨ ਲਈ ਆਪਾਂ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਿੰਗ ਪਾ ਕੇ ਇਹਨੂੰ ਕਰੈਕਲ ਕਰ ਲਾਂਗੇ ਆਪਾਂ। ਇਹਦੇ 'ਚ ਤਾਂ ਮਸਾਲਾ ਜਿਹੜਾ ਆਪਾਂ ਚੌਪ ਕਰਕੇ ਰੱਖੇ ਪਿਆਜ਼, ਅਦਰਕ ਅਤੇ ਲਸਣ, ਹਰੀ ਮਿਰਚ, ਲਾਲ ਮਿਰਚ ਉਹਦੇ ਵਿੱਚ ਪਾਤੀ ਮੈਂ ਦਹੀਂ ਦੇ ਵਿੱਚ ਥੋੜ੍ਹੀ ਜਿਹੀ, ਬਾਕੀ ਹਰੀ ਮਿਰਚ ਪਾਈ ਆ। ਮਿਰਚ ਜਿੰਨੀ ਕੁ ਤੁਹਾਨੂੰ ਪਸੰਦ ਆ, ਜਿੰਨੀ ਕੁ ਤੁਸੀਂ ਆਪਣੇ ਬੱਚਿਆਂ ਲਈ ਬਣਾਉਣੇ ਘੱਟ ਪਾ ਲਓ ਜਾਂ ਜ਼ਿਆਦਾ ਪਾ ਲਓ, ਜਿੰਨੀ ਕੁ ਤੁਹਾਡੀ ਘਰ ਬਣਾਉਣੀ ਉਨੀ ਕੁ ਪਾਓ। ਮਸਾਲਾ ਭੁੰਨ ਲਾਂਗੇ ਚੰਗੀ ਤਰ੍ਹਾਂ ਆਪਾਂ ਇਹ।
ਪਿਆਜ਼ ਥੋੜ੍ਹੇ ਬਰਾਊਨ ਕਰ ਲਾਂਗੇ, ਟਰਾਂਸਪਲੈਂਟ ਹੋ ਜਾਣ ਪਰ ਪਿਆਜ਼ ਬਸ ਇੰਨਾ ਕੁ ਧਿਆਨ ਰੱਖਣਾ। ਬਹੁਤ ਜ਼ਿਆਦਾ ਕਦੇ ਵੀ ਪਿਆਜ਼ ਕਾਲੇ ਨਹੀਂ ਕਰਨੇ, ਬਹੁਤ ਜ਼ਿਆਦਾ ਨਹੀਂ ਭੁੰਨਦੀ ਹੁੰਦੀ ਮੈਂ, ਕਾਲੇ ਕਦੇ ਨਹੀਂ ਕਰਦੀ ਬਹੁਤ ਜ਼ਿਆਦਾ ਪਿਆਜ਼, ਬਸ ਥੋੜ੍ਹੇ ਬਰਾਊਨ ਕਰਦੀ ਹੁੰਦੀ ਹਾਂ। ਥੋੜ੍ਹੀ ਜਲਦੀ ਥੋੜ੍ਹੀ ਜਿਹੀ 'ਚ ਪਾਈਏ, ਥੋੜ੍ਹੀ ਜਲਦੀ ਇਹ 'ਚ ਪਾਈਏ ਬਸ ਮੈਂ। ਥੋੜ੍ਹਾ ਜਿਹਾ ਨਮਕ ਜਿੰਨਾ ਕੁ ਆਪਾਂ ਨੂੰ ਲੋੜ ਆ, ਥੋੜ੍ਹੀ ਜਿਹੀ ਮਿਰਚ। ਨਹੀਂ ਉਹ 'ਚ ਪਾਈਏ ਤਾਂ ਬਾਕੀ ਦੀ 'ਚ ਪਾ ਦੇਣੀ ਆਪਾਂ। ਧਿਆਨ ਨਾਲ ਰੱਖਣਾ ਸਾਰੀ ਸਬਜ਼ੀ 'ਚ ਕਿੰਨੀ ਕੁ ਚਾਹੀਦੀ ਆਪਾਂ ਨੂੰ, ਇੰਨਾ ਕੁ ਧਿਆਨ ਰੱਖਣਾ ਕਿ ਜੇ ਉਹ 'ਚ ਘੱਟ ਪਾਈਏ ਤਾਂ ਥੋੜ੍ਹੀ ਜਿਹੀ ਪਾ ਦਿਓ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ। ਧਿਆਨ ਰੱਖਣਾ ਕਿ ਜ਼ਿਆਦਾ ਨਾ ਹੋ ਜਾਵੇ। ਇਹ 'ਚ ਪਾ ਕੇ ਆਪਾਂ ਹੁਣ ਬੜੀਆਂ ਥੋੜ੍ਹੇ ਜਿਹੇ ਬੋਇਲ ਕਰਨ ਚੱਲ ਜੀ। ਜਿਹੜੇ ਆਪਾਂ ਕਰਕੇ ਰੱਖੀਆਂ ਹੋਈਆਂ ਸੀ ਮੈਰੀਨੇਟ, ਇਹਨਾਂ ਵਿੱਚ ਪਾ ਕੇ ਫਟਾਫਟ ਸਬਜ਼ੀ ਬਣ ਕੇ ਤਿਆਰ ਨੇ। ਬਹੁਤ ਜਲਦੀ ਬਣਦੀ ਹੈ, ਬਹੁਤ ਵਧੀਆ ਸਬਜ਼ੀ ਬਣਦੀ ਆ। ਜੇ ਕਾਹਲੀ ਝਟਪਟ ਬਣਾ ਸਕਦੇ, ਕੋਈ ਆਲੂ ਰਿੱਝਣ ਨੂੰ ਟਾਈਮ ਨਹੀਂ ਲੱਗਦਾ ਇਹਨੂੰ, ਬਹੁਤ ਜ਼ਿਆਦਾ ਜਲਦੀ ਬਣਦੀ ਹੈ ਨਾ। ਕੋਈ ਜੇ ਹੋਰ ਕੋਈ ਸਬਜ਼ੀ ਆਲੂ ਵਗੈਰਾ ਵਿੱਚ ਪਾਈਏ ਥੋੜ੍ਹਾ ਟਾਈਮ ਲੱਗ ਜਾਂਦਾ ਬਣਨ ਨੂੰ, ਇੱਦਾਂ ਬਹੁਤ ਜਲਦੀ ਬਣ ਜਾਂਦੀ, ਬੜੀਆਂ ਝੱਟ ਨੇ ਬਣ ਜਾਂਦੀਆਂ ਨੇ। ਥੋੜ੍ਹਾ ਧਨੀਆ ਪਾਤਾ ਚਾਰ ਜੀ। ਸਬਜ਼ੀ ਆਲਮੋਸਟ ਆਪਣੀ ਤਿਆਰ ਹੋ ਗਈ, ਦੇਖੋ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਜ਼ਿਆਦਾ ਬਣਾਉਣੀ ਜ਼ਿਆਦਾ ਬੜੀਆਂ ਪਾ ਲਓ, ਮੈਂ ਥੋੜ੍ਹੀ ਜਿਹੀ ਬਣਾਈ ਹੈ, ਜਿੰਨੀ ਕੁ ਮੈਨੂੰ ਲੋੜ ਸੀ ਮੈਂ ਉਨੀ ਕੁ ਬਣਾਈ ਆ, ਉਹ ਜ਼ਿਆਦਾ ਨਹੀਂ ਬਣਾਈ ਕਿ ਮਹਿਮਾਨ ਆਉਂਦੇ ਆਪਾਂ ਫਟਾਫਟ ਬਣਾ ਕੇ ਤਿਆਰ। ਦੇਖੋ ਸਬਜ਼ੀ ਹੋ ਗਈ ਤਿਆਰ।